R B India T V News ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਅਸੀਂ ਨਕੋਦਰ ਦੀ ਤਹਿਸੀਲ ਦੇ ਵਿੱਚ ਖੜ੍ਹੇ ਹਾਂ, ਜਿੱਥੇ ਕਿ ਅ, ਅੱਜ Gian Darshan ਚੈਰੀਟੇਬਲ ਵੱਲੋਂ ਇੱਕ ਬੈਂਚ ਜਿਹੜੇ Donate ਕੀਤੇ ਗਏ ਆ ਤਹਿਸੀਲ ਕੰਪਲੈਕਸ ਦੇ ਵਿੱਚ। ਔਰ ਤੁਹਾਨੂੰ ਦੱਸ ਦਈਏ, ਇਹ ਅ, ਜਿਹੜੇ Gian Darshan ਚੈਰੀਟੇਬਲ ਜਿਹੜੀ ਟਰਸਟ ਹੈਗੀ ਆ, ਅਕਸਰ ਇਹ ਭਰਾ takkar ਬ੍ਰਦਰ ਜਿਹੜੇ ਹੈਗੇ ਆ, ਇਹ ਕੋਈ ਨਾ ਕੋਈ ਐਕਟੀਵਿਟੀ ਕਰਦੇ ਰਹਿੰਦੇ ਆ। ਅੱਜ ਜਿਹੜੀ ਇਹ ਬੈਂਚ ਰੱਖੇ ਗਏ ਆ ਉਹਨਾਂ ਦੇ ਪਿਤਾ ਵਰਗੀ ਸ਼੍ਰੀ ਦਰਸ਼ਨ ਲਾਲ takkar ਜੀ ਦੀ ਯਾਦ ਵਿੱਚ, ਕਿਉਂਕਿ ਇਹ ਕਾ- ਜਿਹੜੀ ਉਹਨਾਂ ਦੀ ਡੇਟ ਆ, ਮਿਤੀ ਆ ਜਿਹੜੀ ਅ, ਅ, ਆਪਣਾ ਸੱਤ ਜਿਹੜੀ ਅ, ਸ- ਅਕਤੂਬਰ ਉਹਨਾਂ ਨੇ ਜਿਹੜਾ ਆਪਣਾ ਸਰੀਰ ਤਿਆਗਿਆ ਸੀਗਾ, ਪਰ ਇਹਨਾਂ ਨੇ ਉਹਨਾਂ ਨੂੰ ਇਹ ਹਮੇਸ਼ਾ ਜਿੰਦਾ ਰੱਖਿਆ। ਇਹ ਪਰ ਇਹ ਜਿਹੜੇ ਪਰਿਵਾਰ ਆ, ਜਿਹੜੇ ਭਰਾ ਆ, ਹਮੇਸ਼ਾ ਕੋਈ ਨਾ ਕੋਈ ਸੋਸ਼ਲ ਐਕਟੀਵਿਟੀ ਕਰਕੇ ਉਹਨਾਂ ਨੂੰ ਜਿੰਦਾ ਰੱਖਦੇ ਆ, ਉਹਨਾਂ ਦੀਆਂ ਜਿਹੜੀਆਂ ਯਾਦਾਂ ਤਾਜ਼ੀਆਂ ਰੱਖਦੇ ਆ। ਅੱਜ ਵੀ ਅਸੀਂ ਦੇਖ ਰਹੇ ਹਾਂ ਉਹਨਾਂ ਨੇ ਜਿਹੜੇ ਬੈਂਚ ਜਿਹੜੇ Donate ਕੀਤੇ ਆ ਤਹਿਸੀਲ ਕੰਪਲੈਕਸ। ਤਹਿਸੀਲਦਾਰ ਸਾਹਿਬ ਨਾਲ ਅਸੀਂ ਗੱਲਬਾਤ ਕਰਾਂਗੇ, ਇਹਨਾਂ ਦੇ ਇਸ ਉਪਰਾਲੇ ਨੂੰ ਕਿਵੇਂ ਦੇਖਦੇ ਆ। ਤੁਸੀਂ ਦੇਖਦੇ ਰਹੋ ਆਰਬੀ ਇੰਡੀਆ ਟੀਵੀ ਨਿਊਜ਼, ਮੇਰੇ ਨਾਲ ਕੈਮਰਾਮੈਨ ਵਿੱਕੀ ਦੇ ਨਾਲ।
ਅ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਇਹਨਾਂ ਦੇ ਉਪਰਾਲੇ ਜਿਹੜੇ ਹੈਗੇ ਆ, ਇਹ ਪੰਜਾਬ ਦਾ ਕਲਚਰ ਹੈਗਾ ਜਿਹੜਾ ਸੇਵਾ ਦੇ ਕਰਨੀ, ਨਿਸਵਾਰਥ ਸੇਵਾ ਪਬਲਿਕ ਦੀ, ਤੇ ਉਸੇ ਦੇ ਵਿੱਚ ਇੱਕ ਇਹ ਪਹਿਲ ਹੈਗੀ ਹੈ ਇਹਨਾਂ ਦੀ। ਆਪਣਾ ਜਿਹੜਾ ਟਰਸਟ ਹੈਗਾ Gian Darshan ਚੈਰੀਟੇਬਲ ਟਰੱਸਟ, ਜਿਹੜਾ ਆ ਪਹਿਲਾਂ ਵੀ ਲੋਕ ਭਲਾਈ ਦੇ ਕੰਮ ਕਰਦਾ ਰਿਹਾ। ਇਕੱਲਾ ਇਹ ਪਬਲਿਕ ਦੇ ਲਈ ਸੇਵਾ ਹੀ ਨਹੀਂ, ਹੋਰ ਵੀ ਕਈ ਕੰਮਾਂ 'ਚ ਇਹ ਸਮਰੱਥ ਹੈਗੇ ਆ ਜਿਹੜੇ ਸਹਾਇਤਾ ਕਰਦੇ ਰਹਿੰਦੇ ਆ। ਤੇ ਬਹੁਤ ਵਧੀਆ ਕੰਮ ਹੈਗਾ ਜੀ, ਜਿਹੜੇ ਆਪਣਾ ਪੰਜਾਬ ਦਾ ਕਲਚਰ ਹੈਗਾ ਉਹ ਅੱਗੇ ਵਧਾ ਰਹੇ ਆ। ਇਹ ਸਮਾਜ ਦੀ ਜਿਹੜੀ ਲੋੜ ਹੈਗੀ ਆ, ਜੇ ਕੋਈ ਕਮੀ ਪੇਸ਼ੀ ਸਰਕਾਰੀ ਪੱਧਰ 'ਤੇ ਰਹਿ ਜਾਂਦੀ ਆ, ਉਹਨੂੰ ਇਹ ਵੇਖ ਕੇ ਭਾਵ ਕੇ ਤੇ ਉਹਨੂੰ ਇਹ ਪੂਰਾ ਕਰਦੇ ਆ। ਬਹੁਤ ਵਧੀਆ ਜੀ, ਮੈਂ ਧੰਨਵਾਦ ਕਰਦਾ ਇਹਨਾਂ ਦਾ ਜੀ ਟਰਸਟ ਦਾ। Thank you.
ਔਰ ਸਾਡੇ ਤਹਿਸੀਲਦਾਰ ਸਾਹਿਬ ਜਗਦੀਪ ਸਿੰਘ ਸੰਧੂ ਸਾਹਿਬ, ਸੰਧੂ ਸਾਹਿਬ ਕਿਵੇਂ ਦੇਖਦੇ ਹੋ takkar ਸਾਹਿਬ ਦੇ ਜਿਹੜੇ ਉਪਰਾਲਾ ਕੀਤਾ ਬੈਂਚ ਵੀ, ਔਰ ਇਹ ਦੱਸ ਰਹੇ ਵੀ ਪੱਖੇ ਵੀ ਅਸੀਂ ਲਵਾਵਾਂਗੇ?
ਜੀ ਜੀ ਸਭ ਤੋਂ ਪਹਿਲਾਂ ਮੈਂ ਆਰਬੀ ਨਿਊਜ਼ ਚੈਨਲ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਹੜਾ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਅੱਜ ਸਾਡੀ ਤਹਿਸੀਲ ਵਿੱਚ ਪਹੁੰਚੇ ਆ। ਤੇ ਉਸਦਾ ਪਹੁੰਚਣ ਦੀ ਵਜ੍ਹਾ ਇਹ ਆ ਤੇ ਕਾਰਨ ਇਹ ਆ ਕਿ ਅੱਜ ਸਾਡੇ ਜਿਹੜੇ ਬਹੁਤ ਵਧੀਆ ਵੀਰ ਰਵਿੰਦਰ ਕੁਮਾਰ takkar ਜੀ, ਉਹਨਾਂ ਦਾ ਕਲੱਬ ਹੈਗਾ ਜੀ Gian Darshan ਚੈਰੀਟੇਬਲ ਟਰੱਸਟ ਨਕੋਦਰ, ਜਿਨ੍ਹਾਂ ਨੇ ਸਵਰਗੀ ਦਰਸ਼ਨ ਲਾਲ takkar ਜੀ ਦੀ ਯਾਦ ਵਿੱਚ ਅੱਜ ਤਹਿਸੀਲ ਨੂੰ ਬੈਂਚ ਪ੍ਰੋਵਾਈਡ ਕੀਤੇ ਆ, ਨਾਲ ਪੱਖੇ ਪ੍ਰੋਵਾਈਡ ਕਰ ਰਹੇ ਆ। ਤੇ ਸਾਡੀ ਤਹਿਸੀਲ ਵਿੱਚ ਹੋਰ ਵੀ ਜਿਹੜੀ ਚੀਜ਼ ਦੀ ਸਮਾਨ ਦੀ ਕੋਈ ਕਮੀ ਹੁੰਦੀ ਆ, ਉਹ ਸਮੇਂ-ਸਮੇਂ ਦੇ ਉੱਤੇ ਸਾਨੂੰ ਪ੍ਰੋਵਾਈਡ ਕਰਦੇ ਆ। ਸੋ ਮੈਂ ਰਵਿੰਦਰ ਕੁਮਾਰ takkar ਜੀ ਦਾ ਤੇ ਉਹਨਾਂ ਦੇ ਸਾਰੇ ਚੈਰੀਟੇਬਲ ਗਰੁੱਪ ਦਾ ਬਹੁਤ ਬਹੁਤ ਧੰਨਵਾਦੀ ਹਾਂ। ਤੇ ਅੱਗੇ ਤੋਂ ਵੀ ਉਹਨਾਂ ਨੂੰ ਬੇਨਤੀ ਕਰਦਾ ਕਿ ਜਿੱਦਾਂ ਬੱਸ ਸਟੈਂਡ ਦੇ ਵਿੱਚ ਨਾ ਫਲੱਸ਼ ਬਾਥਰੂਮ ਦੀ ਮੈਂ ਕੰਡੀਸ਼ਨ ਦੇਖੀ ਸੀ, ਬਹੁਤ ਬੁਰੇ ਹਾਲਤ ਆ ਜੀ। ਤੁਸੀਂ ਹੁਣ ਵੀ ਜੇ ਤੁਹਾਡਾ ਟਾਈਮ ਲੱਗੂਗਾ ਤੇ ਬੱਸ ਸਟੈਂਡ ਨਕੋਦਰ ਦਾ ਵੇਖ ਕੇ ਆਇਓ, ਉਹਦੀ ਸਾਫ਼ ਸਫਾਈ ਦਾ ਜਾਂ ਉੱਥੇ ਜਿੰਨੇ ਵੀ ਫਲੱਸ਼ ਬਾਥਰੂਮ ਆ, ਉਹਦੇ ਬਹੁਤ ਹਾਲਤ ਖਸਤਾ ਵਾ।
ਸੋ ਜੇ ਕੋਈ ਵਧੀਆ ਤੁਹਾਡਾ ਹੋਰ ਚੈਰੀਟੇਬਲ ਟਰਸਟ ਹੈਗਾ ਤਾਂ ਉਹਨਾਂ ਨੂੰ ਕਹਿਣਾ ਵੀ ਉੱਥੇ ਵੀ ਉਹਦੀ ਸਾਫ਼ ਸਫਾਈ ਕਰਾ ਦੇਣ, ਕਿਉਂਕਿ ਜਿਹੜਾ ਮੈਕਸੀਮਮ ਬਿਮਾਰੀਆਂ ਨਾ ਜਾਂ ਪੀਣ ਵਾਲੇ ਪਾਣੀ ਤੋਂ ਜਾਂ ਫਲੱਸ਼ ਬਾਥਰੂਮ ਤੋਂ ਫੈਲਦੀਆਂ। ਸੋ ਮੈਂ ਇੱਕ ਵਾਰੀ ਫਿਰ ਬੇਨਤੀ ਕਰਦਾ ਰਵਿੰਦਰ ਕੁਮਾਰ takkar ਜੀ ਨੂੰ ਅਤੇ ਉਹਨਾਂ ਦੀ ਸਾਰੀ ਟੀਮ ਨੂੰ ਕਿ ਜਿੱਥੇ ਜਿੱਥੇ ਵੀ ਆਪਾਂ ਨੂੰ ਇਹ ਸਮਾਜ ਸੇਵਾ ਦੀ ਲੋੜ ਆ, ਉੱਥੇ ਵੱਧ ਚੜ੍ਹ ਕੇ ਹਿੱਸਾ ਪਾਉਣ, ਤਾਂ ਕਿ ਜਿਹੜਾ ਆਪਣਾ ਨਕੋਦਰ ਸ਼ਹਿਰ, ਆਪਣਾ ਜਲੰਧਰ ਸ਼ਹਿਰ ਅਤੇ ਆਪਣਾ ਪੰਜਾਬ ਹੋਰ ਸਾਫ਼ ਸੁਥਰਾ ਹੋ ਸਕੇ ਅਤੇ ਹੋਰ ਖੁਸ਼ਹਾਲ ਹੋ ਸਕੇ। ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਜੀ। ਔਰ ਸਾਡੇ ਵਿੱਚ ਟਾਹਲੀ ਸਾਹਿਬ ਵੀ, ਦਰਸ਼ਨ ਲਾਲ ਟਾਹਲੀ ਜੀ ਮੌਜੂਦ ਆ। ਇਹ ਕਿਵੇਂ ਦੇਖਦੇ ਹੋ ਵੀ ਜਿਹੜੇ ਚੇਅਰਮੈਨ ਸਾਹਿਬ ਇਹਨਾਂ ਨੇ ਜਿਹੜਾ ਉਪਰਾਲਾ ਕੀਤਾ ਆ, ਇਹ ਅਕਸਰ ਕੋਈ ਨਾ ਕੋਈ ਸੋਸ਼ਲ ਐਕਟੀਵਿਟੀ ਹੋਰ ਵੀ ਕਰਦੇ ਰਹਿੰਦੇ ਆ?
ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦਾ ਵੀ ਬਹੁਤ ਬਹੁਤ ਧੰਨਵਾਦ। ਅੱਜ ਬਹੁਤ ਸਤਿਕਾਰਯੋਗ ਬਾਬੂ ਦਰਸ਼ਨ ਲਾਲ ਜੀ, ਜਿਹੜੇ ਇਸ ਦੁਨੀਆ ਤੋਂ ਨਹੀਂ ਰਹੇ, ਉਹਨਾਂ ਦੀ ਨੌਵੀਂ ਬਰਸੀ ਦੇ ਉੱਤੇ ਅੱਜ ਇਹਨਾਂ ਨੇ ਤਹਿਸੀਲ ਦੇ ਵਿੱਚ ਜਿੱਥੇ ਬੈਂਚ ਪ੍ਰੋਵਾਈਡ ਕਰਾਏ ਨੇ, ਪੱਖੇ ਪ੍ਰੋਵਾਈਡ ਕਰਾਏ ਨੇ, ਤੇ ਸਮੇਂ-ਸਮੇਂ ਤੇ ਦੋਨੇ ਬ੍ਰਦਰ ਰਜੀਤ ਜੀ ਤੇ ਰਵਿੰਦਰ ਜੀ ਹਰ ਵੇਲੇ ਤਤਪਰ ਰਹਿੰਦੇ ਨੇ। ਕਿਸੇ ਦਾ ਕੋਈ ਡੋਨੇਸ਼ਨ ਦੇਣਾ ਤਦ ਵੀ, ਕੋਈ ਬਲੱਡ ਡੋਨੇਟ ਕਰਨਾ ਤਦ ਵੀ। ਬਹੁਤ ਧੰਨਵਾਦ ਹਾਂ ਅਸੀਂ ਇਹਨਾਂ ਦੋਨਾਂ ਭਰਾਵਾਂ ਦੇ। ਔਰ ਗੌਰਵ ਨਾਗਰਾਜ ਜੀ ਸਾਡੇ ਵਿੱਚ ਮੌਜੂਦ ਨੇ, ਕੋਹਲੀ ਸਾਹਿਬ, ਜ਼ੀਤਾ ਸਾਹਿਬ, ਮਹਿਕ ਸਿੰਘ ਸਾਹਿਬ, ਸਾਰਿਆਂ ਦਾ ਬਹੁਤ ਧੰਨਵਾਦ ਤੇ ਨਾਲ ਦੀ ਨਾਲ ਖਾਸ ਤੌਰ ਤੇ takkar ਪਰਿਵਾਰ ਦਾ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ।